ਪਿਆਰੇ ਸਰੋਤਿਓ, ਮੈਂ Dr Malkeet Singh Patti। ਜਿਵੇਂ ਤੁਸੀਂ ਜਾਣਦੇ ਹੋ ਕਿ ਗਰਮੀ ਦਾ ਮੌਸਮ ਹੈ, ਹੀਟ ਸਟ੍ਰੋਕ ਜਾਂ ਹੀਟ ਫੈਟੀਗ ਬਹੁਤ ਚੱਲ ਰਿਹਾ ਹੈ। ਅੱਤ ਦੀ ਗਰਮੀ ਦੇ ਵਿੱਚ ਜੋ ਖਾਣ ਵਾਲੇ ਫਲ ਨੇ, ਉਹਨਾਂ ਦੇ ਵਿੱਚੋਂ ਅੱਜ ਅਸੀਂ ਥੋੜ੍ਹੀ ਤਰਬੂਜ ਦੀ ਗੱਲ ਕਰਦੇ ਹਾਂ, ਹਦਵਾਣਾ ਕਿ ਵਾਟਰਮੈਲਨ। ਇਹਦੇ ਸਾਡੀ ਸਿਹਤ ਲਈ ਕਿਹੜੇ ਕਿਹੜੇ ਲਾਭ ਨੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਬਹੁਤ ਤਾਜ਼ਾ, ਫਰੈਸ਼ ਅਤੇ ਪਾਣੀ ਨਾਲ ਭਰਿਆ ਹੋਇਆ ਸਾਨੂੰ ਤਰਬੂਜ ਜਿਹੜਾ ਮਿਲ ਜਾਂਦਾ, ਔਰ ਨਾਲ ਹੀ ਇਹਦੇ ਬਹੁਤ ਹੀ ਜ਼ਿਆਦਾ ਇਹਦੇ ਵਿੱਚ ਨਿਊਟਰੀਐਂਟਸ, ਮਾਈਕਰੋ ਨਿਊਟਰੀਐਂਟਸ ਜਿਹੜੇ ਸਾਨੂੰ ਮਿਲਦੇ ਨੇ, ਜੋ ਕਿ ਸਾਡੀ ਚਮੜੀ ਵਾਸਤੇ, ਸਾਡੇ ਦਿਲ ਦੀ ਸਿਹਤ, ਸਾਡੇ ਵਾਲਾਂ ਵਾਸਤੇ ਬਹੁਤ ਹੀ ਲਾਭਦਾਇਕ ਹੁੰਦਾ। ਇਹ ਬਹੁਤ ਹੀ ਵਧੀਆ ਬਾਰਬੀਕਿਊਜ਼, ਮਜ਼ੇਦਾਰ ਮੌਸਮੀ ਇੱਕ ਭੋਜਨ ਹੈ, ਕਿਉਂਕਿ ਇਹਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਖੁਰਾਕੀ ਤੱਤ ਨੇ ਉਹ ਮਿਲ ਜਾਂਦੇ ਨੇ। ਔਰ ਇਹਦੇ ਬਾਰੇ ਅੱਜ ਆਪਾਂ ਥੋੜ੍ਹੀ ਜਿਹੀ ਗੱਲ ਕਰਦੇ ਹਾਂ, ਕਿਉਂਕਿ ਇਹਦੇ ਵਿੱਚ ਸਾਨੂੰ ਭਾਵੇਂ ਇਹਦੇ ਵਿੱਚ ਪ੍ਰੋਟੀਨ ਜਾਂ ਆਇਰਨ ਵਗੈਰਾ ਦੀ ਥੋੜ੍ਹੀ ਕਮੀ ਹੁੰਦੀ ਹੈ, ਪਰ ਫਿਰ ਵੀ ਇਹਦੇ ਵਿੱਚ ਜਿਵੇਂ ਚਰਬੀ, ਸੋਡੀਅਮ ਅਤੇ ਕੋਲੈਸਟਰੋਲ ਦੀ ਵੀ ਬਹੁਤ ਘੱਟ ਘੱਟ ਹੁੰਦੀ ਹੈ, ਜੋ ਕਿ ਸਾਡੇ ਦਿਲ ਦੀ ਸਿਹਤ ਵਾਸਤੇ ਬਹੁਤ ਹੀ ਵਧੀਆ ਹੁੰਦਾ, ਕਿਉਂਕਿ ਇਹਦੇ ਵਿੱਚ ਕੋਈ ਜ਼ਿਆਦਾ ਫੈਟ ਜਿਹੜੀ ਦਿਲ ਨੂੰ ਨੁਕਸਾਨ ਕਰਨ ਵਾਲੀ ਜਾਂ ਜ਼ਿਆਦਾ ਨਮਕ ਜਾਂ ਸੋਡੀਅਮ ਅਤੇ ਕੋਲੈਸਟਰੋਲ ਵਰਗੇ ਇਹਦੇ ਵਿੱਚ ਨਹੀਂ ਹੁੰਦੇ। ਇਸ ਕਰਕੇ ਇਹ ਸਾਨੂੰ ਜਿਹੜੇ ਤਰਬੂਜ਼ ਦੇ ਬੀਜ ਨੇ ਉਹ ਵੀ ਬਹੁਤ ਵਧੀਆ ਨੇ, ਕਿਉਂਕਿ ਇਹਨਾਂ ਦੇ ਵਿੱਚ ਮੈਗਨੀਸ਼ੀਅਮ ਵਰਗੇ ਜਿਹੜੇ ਸਿਹਤਮੰਦ ਤੱਤ ਹੁੰਦੇ ਨੇ, ਜਿਹੜੇ ਸਾਡੇ ਸਰੀਰ ਨੂੰ ਬਹੁਤ ਹੀ ਲੋੜੀਂਦੇ ਨੇ, ਜਿਵੇਂ ਸਾਡੀ ਚਮੜੀ ਨੂੰ, ਅੱਖਾਂ ਨੂੰ, ਹੋਰ ਸਾਡੇ ਵਾਲਾਂ ਨੂੰ, ਦਿਲ ਦੀ ਸਿਹਤ ਵਾਸਤੇ। ਹੁਣ ਇੱਕ ਕੌਲੀ ਅਗਰ ਅਸੀਂ ਨੋਰਮਲ ਜਾਂ ਕੱਪ ਕੱਟੇ ਹੋਏ ਤਰਬੂਜ਼ ਦਾ ਲੈਂਦੇ ਹਾਂ ਅਤੇ ਉਹਦੇ 'ਚੋਂ ਸਾਨੂੰ ਤਕਰੀਬਨ ਜਿਹੜੀਆਂ ਨੇ ਕਰੀਬ ਕਰੀਬ ਚਾਲੀ ਕੈਲੋਰੀਜ਼ ਮਿਲ ਜਾਂਦੀਆਂ ਨੇ, ਪਰ ਇਹਨਾਂ ਦੇ ਵਿੱਚ ਚਰਬੀ ਬਿਲਕੁਲ ਜ਼ੀਰੋ ਹੁੰਦੀ ਹੈ, ਸੋਡੀਅਮ ਇੱਕ ਮਿਲੀਗ੍ਰਾਮ ਹੁੰਦਾ, ਸ਼ੂਗਰ ਹੁੰਦੀ ਹੈ ਇਹਦੇ ਵਿੱਚ ਨੌ ਗ੍ਰਾਮ, ਕੈਲਸ਼ੀਅਮ ਇਹਦੇ ਵਿੱਚ ਸਾਨੂੰ ਦਸ ਮਿਲੀਗ੍ਰਾਮ ਮਿਲ ਜਾਂਦਾ, ਬਾਰਾਂ ਮਿਲੀਗ੍ਰਾਮ ਵਿਟਾਮਿਨ ਸੀ, ਮੈਗਨੀਸ਼ੀਅਮ ਪੰਦਰਾਂ ਮਿਲੀਗ੍ਰਾਮ ਮਿਲ ਜਾਂਦਾ ਇਹਦੇ ਵਿੱਚੋਂ ਸਾਨੂੰ, ਅਤੇ ਲਗਭਗ ਇੱਕ ਸੌ ਪੈਂਤੀ ਚਾਲੀ ਗ੍ਰਾਮ ਪਾਣੀ ਮਿਲ ਜਾਂਦਾ, ਜੋ ਕਿ ਗਰਮੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਲਾਹੇਵੰਦ। ਹੋਰ ਇਸ ਤੋਂ ਇਲਾਵਾ ਇੱਕ ਸੌ ਸੱਤਰ ਮਿਲੀਗ੍ਰਾਮ ਪੋਟਾਸ਼ੀਅਮ, ਜੋ ਕਿ ਇੱਕ ਬਹੁਤ ਹੀ ਜ਼ਰੂਰੀ ਖਣਿਜ ਆ, ਮਿਨਰਲ ਆ, ਜਿਹੜਾ ਸਾਡੀ ਨਰਵ ਯਾਨੀ ਨਸਾਂ ਅਤੇ ਸਾਡੇ ਮਸਲ ਦੇ ਨੋਰਮਲ ਕੰਮ ਦਾ ਸਮਰਥਨ ਕਰਦਾ।
ਅਤੇ ਨਾਲ ਹੀ ਸਾਡੇ ਸਰੀਰ ਦੇ ਵਿੱਚ ਜਿਹੜਾ ਤਰਲ ਪਦਾਰਥ ਅਸੀਂ ਲੈਂਦੇ ਹਾਂ, ਉਹਨਾਂ ਦੇ ਬੈਲੈਂਸ ਨੂੰ ਬਣਾ ਕੇ ਰੱਖਦਾ। ਵਿਟਾਮਿਨ ਸੀ ਤੋਂ ਇਲਾਵਾ ਇਹਦੇ ਵਿੱਚ ਵਿਟਾਮਿਨ ਈ ਵੀ ਸਾਨੂੰ ਬਹੁਤ ਹੀ ਵਧੀਆ ਮਾਤਰਾ ਦੇ ਵਿੱਚ ਮਿਲ ਜਾਂਦਾ, ਕਿਉਂਕਿ ਵਿਟਾਮਿਨ ਏ ਦੀ ਵੀ ਇਹਦੇ ਵਿੱਚ ਚੰਗੀ ਮਾਤਰਾ ਹੁੰਦੀ ਹੈ। ਤਰਬੂਜ਼ ਦੇ ਕਈ ਜਿਹੜੇ ਐਂਟੀਆਕਸੀਡੈਂਟ ਗੁਣ ਹੁੰਦੇ ਇਹਦੇ ਵਿੱਚ, ਜਿਵੇਂ ਕਿ ਲਾਈਕੋਪੀਨ, ਕੁਕਰਬਿਟਾਸਿਨ ਜੋ ਈ ਆ, ਇਹ ਸਾਨੂੰ ਕੈਂਸਰ ਜਾਂ ਸ਼ੂਗਰ ਵਰਗੀਆਂ ਬਿਮਾਰੀਆਂ ਤੋਂ ਬਚਾਉਣ ਦੇ ਵਿੱਚ ਵੀ ਹੈਲਪ ਕਰਦਾ, ਸਹਾਇਤਾ ਕਰਦਾ, ਕਿਉਂਕਿ ਲਾਈਕੋਪੀਨ ਤਰਬੂਜ਼ ਨੂੰ ਜ਼ਿਆਦਾ ਲਾਲ ਰੰਗ ਦਿੰਦੇ ਆ। ਜਿਹੜਾ ਤਰਬੂਜ਼ ਦਾ ਅੰਦਰਲੇ ਹਿੱਸੇ ਦਾ ਰੰਗ ਲਾਲ ਹੁੰਦਾ ਨਾ, ਉਹਦੇ ਵਿੱਚ ਲਾਈਕੋਪੀਨਸ ਨਾਮ ਦਾ ਇੱਕ ਪਦਾਰਥ ਹੁੰਦਾ, ਜਿਹਦਾ ਕਰਕੇ ਉਹ ਰੰਗ ਲਾਲ ਹੁੰਦਾ, ਜਿਹਦਾ ਕਿ ਸਾਡੀ ਸਿਹਤ ਨੂੰ ਬਹੁਤ ਹੀ ਜ਼ਿਆਦਾ, ਜਿਵੇਂ ਵਿਟਾਮਿਨ ਬੀ ਜਾਂ ਖੂਨ ਦੀ ਕਮੀ ਨੂੰ ਪੂਰਾ ਕਰਨ ਵਿੱਚ। ਹੁਣ ਇਹਦੇ ਬੀਜ ਵੀ ਸਾਡੇ ਵਾਸਤੇ ਬਹੁਤ ਲਾਭਦਾਇਕ ਹੁੰਦੇ। ਇਹਦੇ ਛਿੱਲੜ ਜਿਹੜੇ ਉਹ ਉਹ ਵੀ ਵਰਤੋਂ ਦੇ ਵਿੱਚ ਆ ਸਕਦੇ। ਜੂਸ ਬਣਾ ਕੇ ਵੀ ਤੁਸੀਂ ਲੈ ਸਕਦੇ ਹੋ, ਪਰ ਸ਼ੂਗਰ ਵਾਲੇ ਮਰੀਜ਼ ਨੂੰ ਜੂਸ ਦੀ ਬਜਾਏ ਫਾਈਬਰ ਲੈਣਾ ਚਾਹੀਦਾ ਔਰ ਥੋੜ੍ਹੀ ਲਿਮਟ ਦੇ ਵਿੱਚ ਘੱਟ ਲੈਣਾ ਚਾਹੀਦਾ, ਕਿਉਂਕਿ ਖਾਸ ਕਰਕੇ ਸ਼ੂਗਰ ਵਾਲੇ ਮਰੀਜ਼ ਨੂੰ ਖਾਣੇ ਤੋਂ ਬਾਅਦ ਦੇ ਵਿੱਚ ਦੋ ਚਾਰ ਪੰਜ ਪੀਸ ਹੀ ਲੈਣੇ ਚਾਹੀਦੇ ਆ, ਉਹ ਵੀ ਡਾਕਟਰ ਦੀ ਸਲਾਹ ਨਾਲ ਕਿ ਉਹਨਾਂ ਦੀ ਸ਼ੂਗਰ ਦਾ ਜਿਹੜਾ ਲੈਵਲ ਆ ਜਾਂ ਸ਼ੂਗਰ ਮੈਨੇਜਮੈਂਟ ਕਿਸ ਤਰ੍ਹਾਂ ਦੀ ਹੈ, ਜਾਂ ਮੈਡੀਸਨਸ ਵਗੈਰਾ ਲੈ ਰਹੇ ਨੇ। ਅਤੇ ਆਮ ਮੰਨ ਲਓ ਬੱਚੇ ਅਗਰ ਨਹੀਂ ਲੈਂਦੇ, ਬੱਚਿਆਂ ਨੂੰ ਤੁਸੀਂ ਜੂਸ ਵੀ ਬਣਾ ਕੇ ਦੇ ਸਕਦੇ ਹੋ, ਪਰ ਫਾਈਬਰ ਦੇ ਸਮੇਤ ਦਿੱਤਾ ਜਾਵੇ, ਯਾਨੀ ਕਿ ਇਹਨੂੰ ਕੱਟ ਕੇ ਤੁਸੀਂ ਖਾਓਗੇ ਤਾਂ ਉਹ ਜ਼ਿਆਦਾ ਲਾਹੇਵੰਦ ਹੈ। ਇਹਦੇ ਬੀਜ ਸੁਕਾ ਕੇ, ਪੀਸ ਕੇ ਵੀ ਵਰਤੋਂ ਦੇ ਵਿੱਚ ਲਿਆਂਦੇ ਜਾ ਸਕਦੇ ਆ, ਔਰ ਇਹਦੇ ਜਿਹੜੇ ਛਿਲਕੇ ਆ ਉਹ ਵੀ ਤੁਸੀਂ ਸੈਲਡ ਦੇ ਤੌਰ 'ਤੇ ਜਾਂ ਕਿਸੇ ਹੋਰ ਤਰੀਕੇ ਦੇ ਨਾਲ, ਉਹਦੇ ਵਿੱਚ ਵੀ ਕਾਫੀ ਖੁਰਾਕੀ ਤੱਤ ਹੁੰਦੇ ਆ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਤਾਜ਼ਾ ਸਾਨੂੰ ਤਰਬੂਜ਼ ਮਿਲਦਾ। ਸਰਦੀਆਂ ਦੇ ਵਿੱਚ ਤਾਂ ਕਈ ਵਾਰੀ ਫਿਰ ਉਹ ਸਟੋਰ ਵਾਲੇ ਮਿਲਦੇ ਨਹੀਂ ਕੋਈ, ਜਿਹੜੇ ਇੰਨੇ ਵਧੀਆ ਨਹੀਂ ਹੁੰਦੇ ਅਤੇ ਮਹਿੰਗੇ ਵੀ ਹੁੰਦੇ ਆ। ਇਸ ਕਰਕੇ ਆਹ ਜਿਹੜੇ ਮਹੀਨਾ ਦੋ ਮਹੀਨੇ ਆ, ਇਹ ਵਾਟਰਮੈਲਨ ਦੀ ਵਰਤੋਂ ਕਰੋ ਆਪਣੇ ਸਿਹਤ ਨੂੰ, ਦਿਲ ਨੂੰ, ਆਪਣੇ ਵਾਲਾਂ ਨੂੰ, ਚਮੜੀ ਨੂੰ, ਅੱਖਾਂ ਨੂੰ ਜਾਂ ਹੋਰ ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ, ਕਿਉਂਕਿ ਜਿਹੜੇ ਤਰਬੂਜ ਦੇ ਛਿਲਕਿਆਂ ਦੇ ਵਿੱਚ ਖੰਡ ਬਹੁਤ ਘੱਟ ਹੁੰਦੀ ਹੈ, ਮਿੱਠਾ ਨਹੀਂ ਹੁੰਦਾ। ਉਹਨੂੰ ਕੱਟ ਕੇ ਤੁਸੀਂ ਉੱਪਰੋਂ ਜਿਹੜਾ ਸੀ ਉਹ ਝਰੀਦਾਰ ਹੁੰਦਾ ਜਿਹੜਾ, ਉਹਨੂੰ ਉਤਾਰ ਕੇ ਵਿੱਚੋਂ ਪੋਲਾ ਜਿਹੜਾ ਉਹ ਖੀਰੇ ਦੇ ਤੌਰ 'ਤੇ ਜਾਂ ਸਲਾਦ ਦੇ ਤੌਰ 'ਤੇ ਸ਼ੂਗਰ ਵਾਲੇ ਮਰੀਜ਼ ਵੀ ਲੈ ਸਕਦੇ, ਕਿਉਂਕਿ ਉਹਦੇ ਵਿੱਚ ਫਾਈਬਰ ਬਹੁਤ ਜ਼ਿਆਦਾ ਹੁੰਦਾ। ਇੱਕ ਉਹਦੇ ਵਿੱਚ ਸਿਟਰੂਲਾਈਨ ਨਾਮ ਦਾ ਪਦਾਰਥ ਹੁੰਦਾ, ਉਹ ਵੀ ਸਾਡੇ ਸਰੀਰ ਵਾਸਤੇ ਬਹੁਤ ਲਾਹੇਵੰਦ ਹੈ। ਤਰਬੂਜ ਦੇ ਬੀਜ ਤੁਸੀਂ ਸੁਕਾ ਕੇ ਜਾਂ ਕੱਚੇ ਵੀ ਖਾ ਸਕਦੇ ਹੋ, ਕਿਉਂਕਿ ਇਹਨਾਂ ਦੇ ਵਿੱਚ ਮੈਗਨੀਸ਼ੀਅਮ ਬਹੁਤ ਵਧੀਆ ਮਾਤਰਾ ਦੇ ਵਿੱਚ ਹੁੰਦਾ। ਫੋਲੇਟਸ ਵੀ ਤਰਬੂਜ ਦੇ ਬੀਜਾਂ ਦੇ ਵਿੱਚ ਬਹੁਤ ਵਧੀਆ ਹੁੰਦਾ। ਅਗਰ ਤੁਸੀਂ ਚਬਾ ਕੇ ਜਾਂ ਕੁੱਟ ਕੇ ਕਿਸੇ ਵੀ ਤਰੀਕੇ ਦੇ ਨਾਲ ਤਰਬੂਜ ਦੇ ਬੀਜ ਵੀ ਥੋੜ੍ਹੀ ਲਿਮਟ ਦੇ ਵਿੱਚ ਲੈ ਸਕਦੇ ਹੋ, ਤਾਂ ਉਹ ਵੀ ਤੁਹਾਡੇ ਵਾਸਤੇ ਬਹੁਤ ਵਧੀਆ ਹੁੰਦੇ ਆ।
ਜਾਂ ਤੁਹਾਡੇ ਸਰੀਰ ਨੂੰ ਚੰਗੀ ਤਰ੍ਹਾਂ ਕੰਮ ਕਰਨ ਲਈ ਜਾਂ ਬਿਮਾਰੀਆਂ ਤੋਂ ਬਚਾਉਣ ਵਿੱਚ ਮਦਦ ਕਰਦੇ ਆ, ਕਿਉਂਕਿ ਬੀਜਾਂ ਦੇ ਵਿੱਚ ਜਿਹੜੇ ਤਰਬੂਜ ਦੇ ਵਿੱਚ ਫੈਟੀ ਐਸਿਡ ਦੀਆਂ ਕਿਸਮਾਂ ਵੀ ਹੁੰਦੀਆਂ ਜੋ ਤੁਹਾਡੇ ਖੂਨ ਦੇ ਮਾੜੇ ਕੋਲੈਸਟਰੋਲ ਨੂੰ ਘਟਾਉਂਦੀਆਂ, ਯਾਨੀ ਕਿ ਮਾੜੀ ਜਿਹੜੀ ਚਰਬੀ ਆ, ਬੈਡ ਕੋਲੈਸਟਰੋਲ ਆ, ਉਹਨੂੰ ਘੱਟ ਕਰਨ ਦੇ ਵਿੱਚ ਵੀ ਸਹਾਇਤਾ ਕਰਦੇ ਆ ਹਦਵਾਣੇ ਦੇ ਬੀਜ। ਇਸ ਕਰਕੇ ਸਾਨੂੰ ਉਹ ਦਿਲ ਦੇ ਰੋਗ ਜਾਂ ਸਟ੍ਰੋਕਸ ਤੋਂ, ਜਿਹੜੀ ਕਿ ਵਧੀ ਹੋਈ ਮਾੜੀ ਚਰਬੀ ਦਾ ਕਰਕੇ ਸਾਡੀਆਂ ਨਾੜੀਆਂ ਬੰਦ ਹੁੰਦੀਆਂ, ਉਹਦੇ ਤੋਂ ਬਚਾਉਣ ਦੇ ਵਿੱਚ ਵੀ ਹੈਲਪ ਕਰਦੇ ਆ। ਇਸ ਕਰਕੇ ਜੇ ਤੁਸੀਂ ਖਾ ਸਕਦੇ ਹੋ ਤਾਂ ਇਹ ਜਿਹੜੇ ਵਾਟਰਮੈਲਨ ਦੇ ਬੀਜ ਹੈ ਉਹ ਵੀ ਕੁੱਟ ਕੇ, ਜਾਂ ਵੈਸੇ ਤੁਸੀਂ ਅਗਰ ਦੰਦ ਤੁਹਾਡੇ ਠੀਕ ਹੈ ਤਾਂ ਤੁਸੀਂ ਚਬਾ ਕੇ ਇਹਨਾਂ ਨੂੰ ਜ਼ਰੂਰ ਖਾਓ। ਇਹਨਾਂ ਦਾ ਫਾਈਬਰ ਬਹੁਤ ਵਧੀਆ ਹੁੰਦਾ। ਹੁਣ ਤੁਸੀਂ ਇਹਨਾਂ ਦੇ ਨੂੰ ਮਤਲਬ ਜਿਹੜੇ ਉਹਦੇ ਹੁੰਦੇ ਨੇ ਕੁਝ ਪਾਰਟਸ ਹੁੰਦੇ ਨੇ, ਜਿਵੇਂ ਕਿ ਅਸੀਂ ਰੈੱਡ ਵਾਲਾ ਪਾਰਟ ਕੱਢ ਲੈਂਦੇ ਹਾਂ ਜਾਂ ਉਹਦਾ ਫਾਈਬਰ ਦਾ ਜੂਸ ਵੀ ਜਿਸ ਤਰ੍ਹਾਂ ਵੀ ਅਸੀਂ ਲੈ ਲੈਂਦੇ ਹਾਂ, ਲੇਕਿਨ ਦੂਜੇ ਦੀ ਤੁਸੀਂ ਸਬਜ਼ੀ ਬਣਾ ਕੇ ਵੀ ਲੈ ਸਕਦੇ ਹੋ। ਬਹੁਤ ਹੀ ਵਧੀਆ ਇਹਦੇ ਵਿੱਚ, ਕਿਉਂਕਿ ਇਹਦੇ ਵਿੱਚ ਇਹ ਖੋਜਾਂ ਦੱਸਦੀਆਂ ਨੇ ਕਿ ਜਿਹੜੇ ਆਮ ਤੌਰ 'ਤੇ ਤੁਹਾਡੇ ਲਈ ਬਹੁਤ ਵਧੀਆ ਹੁੰਦੇ ਆ, ਪਰ ਹੋਰ ਵੀ ਜਿਵੇਂ ਜਿਵੇਂ ਚਲੋ ਅੱਗੇ ਅਧਿਐਨ ਆਉਣਗੇ, ਖੋਜਾਂ ਆਉਣਗੀਆਂ, ਆਪਾਂ ਸਾਂਝੇ ਕਰਦੇ ਰਵਾਂਗੇ। ਹੁਣ ਇਹਦੇ ਫਾਇਦਿਆਂ ਦੀ ਅਗਰ ਆਪਾਂ ਗੱਲ ਕਰੀਏ ਤਾਂ ਅੱਜ ਸਾਡੇ ਸਰੀਰ ਨੂੰ ਹਾਈਡਰੇਟ ਰਹਿਣ ਦੇ ਵਿੱਚ ਬਹੁਤ ਹੈਲਪ ਕਰਦਾ, ਯਾਨੀ ਕਿ ਪਾਣੀ ਦੀ ਕਮੀ ਨਹੀਂ ਹੋਣ ਦਿੰਦਾ, ਕਿਉਂਕਿ ਕਈ ਵਾਰੀ ਥੋੜ੍ਹੀ ਜਿਹੀ ਡੀਹਾਈਡਰੇਸ਼ਨ ਵੀ ਗਰਮੀਆਂ ਦੇ ਦਿਨਾਂ ਦੇ ਵਿੱਚ ਹੋਈ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਕਰ ਜਾਂਦੀ ਹੈ, ਜਿਵੇਂ ਕਿ ਸਾਡੇ ਮਸਲ ਦੇ ਵਿੱਚ ਕੜਵੱਲ ਪੈ ਜਾਂਦੇ ਆ, ਸਿਰ ਦਰਦ ਹੋ ਜਾਂਦਾ, ਕਿਉਂਕਿ ਤਰਬੂਜ ਦੇ ਵਿੱਚ ਪਾਣੀ ਨਾਈਨਟੀ ਟੂ ਪਰਸੈਂਟ ਹੁੰਦਾ। ਇਸ ਕਰਕੇ ਸਾਡੇ ਸਰੀਰ ਨੂੰ ਹਾਈਡਰੇਟ ਕਰਦਾ, ਯਾਨੀ ਕਿ ਪਾਣੀ ਦੀ ਕਮੀ ਜਿਹੜੀ ਸਾਡੇ ਗਰਮੀਆਂ ਦੇ ਵਿੱਚ, ਚਾਹੇ ਅਸੀਂ ਏ ਸੀ ਅੱਗੇ ਬੈਠਣ ਨਾਲ ਜਾਂ ਪੱਖੇ ਦੇ ਅੱਗੇ ਬੈਠਣ ਨਾਲ ਜਾਂ ਬਾਹਰੀ ਤਾਪਮਾਨ ਦੇ ਕਾਰਨ ਜੋ ਸਾਡੇ ਸਰੀਰ 'ਚੋਂ ਪਾਣੀ ਘਟਦਾ, ਉਹਨੂੰ ਪੂਰਾ ਕਰਨ ਦੇ ਵਿੱਚ ਵੀ ਇਹ ਬਹੁਤ ਜ਼ਿਆਦਾ ਸਾਡੀ ਸਹਾਇਤਾ ਕਰਦਾ। ਇਸ ਕਰਕੇ ਆਪਣੇ ਜਿੰਨੇ ਵੀ ਇਹਦੇ ਵਿੱਚ ਕਾਰਬੋਹਾਈਡਰੇਟਸ ਆ, ਇਲੈਕਟ੍ਰੋਲਾਈਟਸ ਨੇ, ਉਹ ਉਹਨਾਂ ਦੀ ਜਿਹੜੀ ਕਮੀ ਮੰਨ ਲਓ ਪਸੀਨਾ ਵਗੈਰਾ ਆਣ ਕੇ ਜਿਵੇਂ ਹੁੰਦੀ ਹੈ, ਜਾਂ ਕਈ ਵਾਰੀ ਅਸੀਂ ਗਰਮੀਆਂ ਦੇ ਵਿੱਚ ਪਾਣੀ ਜ਼ਿਆਦਾ ਪੀ ਲੈਂਦੇ ਹਾਂ, ਭੁੱਖ ਘੱਟ ਲੱਗਦੀ ਹੈ ਅਤੇ ਸਾਨੂੰ ਜਿਹੜੀ ਕਮਜ਼ੋਰੀ ਫਿਰ ਆਉਂਦੀ ਹੈ ਖੁਰਾਕੀ ਤੱਤਾਂ ਦੀ ਕਮੀ ਕਰਕੇ, ਉਹਨੂੰ ਵੀ ਇਹ ਵਾਟਰਮੈਲਨ ਜਿਹੜਾ ਉਹ ਪੂਰਾ ਕਰਦਾ। ਹੁਣ ਸਿਹਤਮੰਦ ਵਜ਼ਨ ਬਣਾਈ ਰੱਖਣ ਦੇ ਵਿੱਚ ਵੀ ਬਹੁਤ ਹੀ ਹੈਲਪ ਕਰਦਾ, ਕਿਉਂਕਿ ਜੇਕਰ ਤੁਸੀਂ ਸਿਹਤਮੰਦ ਆਪਣਾ ਵਜ਼ਨ ਬਣਾ ਕੇ ਰੱਖਣਾ ਚਾਹੁੰਦੇ ਹੋ ਤਾਂ ਜ਼ਿਆਦਾ ਤਲੀਆਂ ਹੋਈਆਂ ਚੀਜ਼ਾਂ ਨਾਲੋਂ ਸਾਨੂੰ ਇਹ ਜਿਹੜੇ ਪਾਣੀ ਵਾਲੇ ਜਿਹੜੇ ਫਲ ਨੇ ਇਹਨਾਂ ਦਿਨਾਂ ਦੇ ਵਿੱਚ ਉਹ ਬਹੁਤ ਹੀ ਵਧੀਆ, ਕਿਉਂਕਿ ਉਹਨਾਂ ਦੇ ਵਿੱਚ ਕੈਲੋਰੀਜ਼ ਜਾਂ ਕੋਈ ਐਕਸਟਰਾ ਅਸੀਂ ਜਿਵੇਂ ਅੱਜ ਕੱਲ੍ਹ ਸ਼ਰਬਤ ਵਗੈਰਾ ਪਾ ਕੇ ਪੀਂਦੇ ਹਾਂ ਜਾਂ ਕੋਲਡ ਡਰਿੰਕ ਪੀਂਦੇ ਹਾਂ, ਉਹਨਾਂ ਦੇ ਕੰਪੇਅਰ, ਉਹਨਾਂ ਦੇ ਮੁਕਾਬਲਤਨ ਸਾਨੂੰ ਇਹ ਜਿਹੜੇ ਤਰਬੂਜ ਵਰਗੇ ਭੋਜਨ ਆ ਉਹ ਲੈਣੇ ਚਾਹੀਦੇ ਆ। ਇਹ ਫਲ ਸਾਨੂੰ ਲੈਣੇ ਚਾਹੀਦੇ, ਕਿਉਂਕਿ ਜ਼ਿਆਦਾਤਰ ਜਿਹੜੇ ਆਰਟੀਫਿਸ਼ੀਅਲ ਸਵੀਟਸ ਨੇ ਜਾਂ ਨਕਲੀ ਖੰਡ, ਉਹ ਸਾਨੂੰ ਨੁਕਸਾਨ ਪਹੁੰਚਾਉਂਦੀ ਹੈ। ਹੁਣ ਬਿਮਾਰੀਆਂ ਤੋਂ ਸਾਨੂੰ ਕਿਵੇਂ ਬਚਾਉਂਦਾ? ਜਿਵੇਂ ਸਾਡੇ ਦਿਲ ਦੇ ਰੋਗਾਂ ਤੋਂ ਜਾਂ ਕੈਂਸਰ ਵਰਗੀਆਂ ਤੋਂ, ਕਿਉਂਕਿ ਇਹਦੇ ਵਿੱਚ ਐਂਟੀ ਆਕਸੀਡੈਂਟ ਹੁੰਦੇ ਆ ਜਿਹੜੇ ਸੋਜਾਂ ਨੂੰ ਘੱਟ ਕਰਦੇ ਆ, ਤਣਾਅ ਨੂੰ ਘੱਟ ਕਰਦੇ, ਜਾਂ ਜਿਹੜੇ ਸਾਡੇ ਸਰੀਰ ਦੇ ਅੰਦਰ ਸਟਰੈਸ ਹੈ ਉਹ ਸਟਰੈਸ ਨੂੰ ਤੋਂ ਸਾਨੂੰ ਬਚਾ ਕੇ ਰੱਖਦੇ ਆ। ਜਦੋਂ ਫਿਰ ਸਟਰੈਸ ਜ਼ਿਆਦਾ ਹੁੰਦੀ, ਖਾਸ ਕਰਕੇ ਐਂਟੀ ਆਕਸੀਡੈਂਟ ਸਟਰੈਸ, ਅਤੇ ਉਹਦੇ ਨਾਲ ਸਾਨੂੰ ਕੀ ਹੁੰਦਾ ਕਿ ਸਾਡੇ ਸੈੱਲ ਨੂੰ ਬੜਾ ਨੁਕਸਾਨ ਹੁੰਦਾ, ਸਾਡੇ ਸਰੀਰ ਦੇ ਅੰਦਰ ਜਿਹੜੇ ਸੈੱਲ ਆ। ਇਸ ਕਰਕੇ ਐਂਟੀ ਆਕਸੀਡੈਂਟ ਜਿਹੜੇ ਭੋਜਨ ਨੇ ਉਹ ਸਾਨੂੰ ਦੇ ਸੈੱਲ ਨੂੰ ਨੁਕਸਾਨ ਜਿਹੜੇ ਆ ਹੋਣ ਤੋਂ ਬਚਾ ਕੇ ਰੱਖਦੇ ਆ। ਕਿਉਂਕਿ ਤਰਬੂਜ ਵਿੱਚ ਕਿਸੇ ਵੀ ਹੋਰ ਫਲ ਜਾਂ ਸਬਜ਼ੀਆਂ ਨਾਲੋਂ ਜ਼ਿਆਦਾ ਲਾਈਕੋਪੀਨ ਹੁੰਦਾ। ਜਿਵੇਂ ਟਮਾਟਰ ਦੇ ਵਿੱਚ ਵੀ ਲਾਈਕੋਪੀਨ ਚਲੋ ਵਧੀਆ ਬਹੁਤ ਹੁੰਦਾ, ਲੇਕਿਨ ਐਮੀਨੋ ਐਸਿਡ ਸਿਟਰੋਲੀਨ ਦਾ ਸਭ ਤੋਂ ਇੱਕ ਉੱਚਾ ਸਰੋਤ ਹੈ। ਜਿਵੇਂ ਨਾਈਟ੍ਰਿਕ ਆਕਸਾਈਡ ਨਾਮ ਦਾ ਇੱਕ ਅਣੂ ਪੈਦਾ ਕਰਦਾ ਜੋ ਖੂਨ ਦੀਆਂ ਨਾੜੀਆਂ ਨੂੰ ਆਰਾਮ ਦੇਣ ਵਿੱਚ ਹੈਲਪ ਕਰਦਾ। ਇਸ ਕਰਕੇ ਤਰਬੂਜ ਦੇ ਪੌਸ਼ਟਿਕ ਲਾਭ ਜਿਹੜੇ ਨੇ ਇਹ ਤੁਹਾਨੂੰ ਜਿਵੇਂ ਬਲੱਡ ਪ੍ਰੈਸ਼ਰ, ਕੋਲੈਸਟਰੋਲ ਨੂੰ ਘੱਟ ਕਰਨ ਦੇ ਵਿੱਚ ਜਿੱਥੇ ਹੈਲਪ ਕਰਦੇ ਆ, ਕਿ ਸਾਡੇ ਸੋਜਾਂ ਦੇ ਨਾਲ ਲੜਨ ਦੀ ਵੀ ਵਿੱਚ ਵੀ ਸਾਡੀ ਸਹਾਇਤਾ ਕਰਦੇ ਆ, ਕਿਉਂਕਿ ਐਂਟੀ ਇਨਫਲਾਮੇਟਰੀ ਯਾਨੀ ਕਿ ਸੋਜਾਂ ਦੇ ਵਿਰੋਧੀ ਗੁਣ ਇਹਦੇ ਵਿੱਚ ਹੁੰਦੇ ਆ, ਜੋ ਕਿ ਖੋਜਾਂ ਕੀਤੀਆਂ ਗਈਆਂ ਨੇ ਖੋਜ ਕਰਨ ਵਾਲਿਆਂ ਵੱਲੋਂ, ਉਹਦੇ ਤੋਂ ਪਤਾ ਜਿਹੜਾ ਲੱਗਾ ਹੈਗਾ। ਇਹ ਬਲੱਡ ਪ੍ਰੈਸ਼ਰ ਅਤੇ ਮੋਟਾਪੇ ਦੇ ਵਿੱਚ ਵੀ ਸਾਡੇ ਲਈ ਬਹੁਤ ਜ਼ਿਆਦਾ ਲਾਹੇਵੰਦ ਹੈ। ਇਸ ਕਰਕੇ ਇੱਕ ਸੰਤੁਲਨ ਭੋਜਨ ਹੈ। ਹੁਣ ਅੱਖਾਂ ਦੀ ਸਿਹਤ ਵਾਸਤੇ ਵੀ ਇਹ ਬਹੁਤ ਵਧੀਆ ਹੈਗਾ ਵਾਟਰਮੈਲਨ, ਕਿਉਂਕਿ ਇਹਦੇ ਵਿੱਚ ਪੌਸ਼ਟਿਕ ਤੱਤ ਜਿਹੜੇ ਸਾਡੀਆਂ ਅੱਖਾਂ ਲਈ ਬੜੇ ਜ਼ਰੂਰੀ ਹੈ, ਐਂਟੀਆਕਸੀਡੈਂਟ, ਉਹ ਜਿਵੇਂ ਉਹਨਾਂ ਦਾ ਕਰਕੇ ਅਗਰ ਮੋਤੀਆਬਿੰਦ ਨੂੰ ਰੋਕਣ ਦੇ ਵਿੱਚ ਵੀ ਹੈਲਪ ਕਰਦਾ, ਜਿਹੜੀ ਮੋਤੀਆਬਿੰਦ ਦੀ ਬਿਮਾਰੀ ਹੁੰਦੀ ਹੈ ਜਾਂ ਇੱਕ ਮੈਕਿਊਲਰ ਡੀਜਨਰੇਸ਼ਨ ਡਿਸੀਜ਼ ਹੁੰਦੀ ਹੈ, ਉਹਨੂੰ ਵੀ ਇਹ ਰੋਕਦਾ, ਘੱਟ ਕਰਦਾ, ਜੋ ਕਿ ਸਾਡੇ ਬਾਅਦ ਦੇ ਵਿੱਚ ਉਹ ਬਿਲਕੁਲ ਅੰਨ੍ਹੇਪਨ ਦਾ ਕਾਰਨ, ਕਈ ਵਾਰੀ ਬਲਾਈਂਡਨੈਸ ਦਾ ਕਾਰਨ ਬਣ ਜਾਂਦੀ ਹੈ। ਕਿਉਂਕਿ ਤਰਬੂਜ ਦੇ ਵਿੱਚ ਜੋ ਵਿਟਾਮਿਨ ਏ ਆ ਉਹ ਸਾਡੇ ਅੱਖਾਂ ਦਾ ਇੱਕ ਜਿਹੜਾ ਹਿੱਸਾ ਹੈਗਾ ਕੋਰਨੀਆ, ਉਹਦੀ ਸਿਹਤ ਵਾਸਤੇ ਵੀ ਬਹੁਤ ਵਧੀਆ। ਉਹ ਇਹਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਸਾਨੂੰ ਵਿਟਾਮਿਨ ਏ ਮਿਲ ਜਾਂਦਾ। ਸਾਡੇ ਇਮਿਊਨ ਸਿਸਟਮ ਨੂੰ ਵੀ ਠੀਕ ਰੱਖਦਾ, ਤਾਕਤਵਰਧਕ ਕਰਦਾ, ਬਿਮਾਰੀਆਂ ਨਾਲ ਲੜਨ ਦੀ ਪਾਵਰ ਦਿੰਦਾ, ਕਿਉਂਕਿ ਇਹਦੇ ਵਿੱਚ ਵਿਟਾਮਿਨ ਸੀ ਵਰਗੇ ਗੁਣ ਜਿਹੜੇ ਨੇ ਜਾਂ ਐਸਕੋਰਬਿਕ ਐਸਿਡ ਬਹੁਤ ਵਧੀਆ ਮਾਤਰਾ ਦੇ ਵਿੱਚ ਸਾਨੂੰ ਮਿਲ ਜਾਂਦਾ। ਇਸ ਕਰਕੇ ਕੈਂਸਰ ਵਰਗੀਆਂ ਬਿਮਾਰੀਆਂ ਨੂੰ ਰੋਕਣ ਦੇ ਵਿੱਚ ਵੀ ਤਰਬੂਜ ਬਹੁਤ ਲਾਹੇਵੰਦ ਹੈ। ਸਾਡੇ ਮਸਲ ਦੇ ਦਰਦ, ਖਾਸ ਕਰਕੇ ਗਰਮੀ ਦੇ ਦਿਨਾਂ ਦੇ ਵਿੱਚ, ਉਹ ਚਾਹੇ ਪਾਣੀ ਦੇ ਕਾਰਨ, ਚਾਹੇ ਮਿਨਰਲਸ ਦੀ ਕਮੀ ਦੇ ਕਾਰਨ, ਜਾਂ ਉਹ ਗਰਮੀ ਦੇ ਨਾਲ ਹੋਣ ਵਾਲੀ ਥਕਾਵਟ, ਜਿਹੜੀ ਹੀਟ ਸਟ੍ਰੋਕ ਤੋਂ ਜਾਂ ਹੀਟ ਤੋਂ ਫਟੀਗ ਹੁੰਦੀ ਸਾਨੂੰ, ਉਹਦੇ ਤੋਂ ਬਚਾਉਣ ਲਈ ਵੀ ਸਾਡੀ ਇਹ ਬਹੁਤ ਹੈਲਪ ਕਰਦਾ, ਕਿਉਂਕਿ ਜਾਂ ਕਰਕੇ ਐਕਸਰਸਾਈਜ਼ ਤੋਂ ਬਾਅਦ ਅਗਰ ਸਾਨੂੰ ਮਸਲ ਪੇਨ ਕਰਦੀ ਹੈ ਤਾਂ ਕੋਸ਼ਿਸ਼ ਕਰੋ ਕਿ ਤਰਬੂਜ ਜਿਹੜਾ ਤਾਜ਼ਾ ਉਹ ਲਿਆ ਜਾਵੇ, ਕਿਉਂਕਿ ਇਹਦੇ ਵਿੱਚ ਇੱਕ ਨਾਈਟ੍ਰਿਕ ਆਕਸਾਈਡ ਪੈਦਾ ਹੁੰਦਾ ਜੋ ਸਾਡੇ ਸਿਟਰੂਲਿਨ, ਸਾਡੇ ਸਰੀਰ ਦੇ ਅਮੋਨੀਆ ਜਿਹੜਾ ਹੁੰਦਾ ਉਹਨੂੰ ਘੱਟ ਕਰਦਾ, ਅਤੇ ਜਿਹਦੇ ਨਾਲ ਸਾਡੇ ਫਿਰ ਇੱਕ ਸਰੀਰ ਦੇ ਵਿੱਚ ਇੱਕ ਲੈਕਟੇਟ ਨਾਮਕ ਪਦਾਰਥ ਦੀ ਮਾਤਰਾ ਨੂੰ ਜਦੋਂ ਘੱਟ ਜਾਂਦਾ, ਜੋ ਕਸਰਤ ਦੇ ਦੌਰਾਨ ਜਾਂ ਐਕਸਰਸਾਈਜ਼ ਦੇ ਦੌਰਾਨ ਜਿਹੜੀ ਹੈ ਤੁਹਾਡੇ ਸਰੀਰ ਵਿੱਚ ਬਣਦਾ ਅਤੇ ਮਸਲ ਦਾ ਦਰਦ ਦਾ ਕਾਰਨ ਬਣਦਾ, ਉਹਦੇ ਤੋਂ ਵੀ ਇਹ ਯਾਨੀ ਕਿ ਐਕਸਰਸਾਈਜ਼ ਜਾਂ ਮਿਹਨਤ ਕਰਨ ਵਾਲੇ ਲੋਕਾਂ ਨੂੰ ਜਿਹੜੀ ਕਈ ਵਾਰੀ ਪੱਠਿਆਂ ਦੀ ਦਰਦ ਹੁੰਦੀ ਹੈ ਮਸਲ ਦੀ, ਉਹਦੇ ਤੋਂ ਰਾਹਤ ਦਿਵਾਉਣ ਦੇ ਵਿੱਚ ਵੀ ਤਰਬੂਜ ਜਿਹੜਾ ਬਹੁਤ ਹੀ ਲਾਭਦਾਇਕ ਹੈ। ਹੁਣ ਸਾਡੀ ਚਮੜੀ ਦੀ ਸਿਹਤ ਵਾਸਤੇ ਕਿੱਦਾਂ ਇਹ ਲਾਭਦਾਇਕ ਹੈ? ਕਿਉਂਕਿ ਇਹਦੇ ਵਿੱਚ ਵਿਟਾਮਿਨ ਸੀ ਹੁੰਦਾ ਜੋ ਕੋਲੇਜਨ ਨੂੰ ਪੈਦਾ ਕਰਦਾ, ਅਤੇ ਕੋਲੇਜਨ ਦੀ ਸਾਡੇ ਸਕਿਨ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਇਸ ਕਰਕੇ ਸਾਡਾ ਇਮਿਊਨ ਸਿਸਟਮ ਦੇ ਜਿਹੜੇ ਸਾਡੇ ਸੈੱਲਾਂ ਦੀ ਸਿਹਤ ਜਾਂ ਉਹਨਾਂ ਸੱਟਾਂ ਤੋਂ ਠੀਕ ਹੋਣ ਤੋਂ ਬਾਅਦ ਦੀ ਜਿਹੜੀ ਯੋਗਤਾ ਵਿੱਚ ਜਿਹੜੀ ਸਾਡੀ ਇਹ ਸਮਰਥਨ ਕਰਦਾ, ਅਤੇ ਕੋਲੇਜਨ ਜਿਹੜੀ ਆ ਸਾਡੀ ਚਮੜੀ ਨੂੰ ਤਾਕਤ ਅਤੇ ਜਿਹੜੀ ਲਚਕ ਦੇ ਕੇ ਰੱਖਦੀ ਹੈ, ਜਾਂ ਡੈੱਡ ਹੋਏ ਜਿਹੜੇ ਸੈੱਲ ਨੇ ਸਾਡੀ ਚਮੜੀ ਦੇ ਉਹਨਾਂ ਨੂੰ ਉਹ ਰੀਜਨਰੇਟ ਕਰਦਾ। ਇਸ ਦਾ ਮਤਲਬ ਹੈ ਕਿ ਜਿਹੜਾ ਤਰਬੂਜ ਖਾਣ ਦੇ ਨਾਲ ਤੁਹਾਡੀ ਚਮੜੀ ਨੂੰ ਬਹੁਤ ਜ਼ਿਆਦਾ ਲਾਭ ਮਿਲਦਾ, ਅਤੇ ਜਿਹੜੇ ਉਮਰ ਨਾਲ ਸੰਬੰਧਿਤ ਪ੍ਰਭਾਵ ਹੁੰਦੇ, ਮਤਲਬ ਚਮੜੀ ਤੋਂ ਜਿਵੇਂ ਸਾਡੇ ਚਿਹਰੇ ਤੋਂ ਸਾਡੀ ਉਮਰ ਦਾ ਪਤਾ ਲੱਗ ਜਾਂਦਾ, ਉਹਨੂੰ ਵੀ ਰੋਕ ਕੇ ਰੱਖਦਾ, ਯਾਨੀ ਕਿ ਜਵਾਨ ਰੱਖਣ ਦੇ ਵਿੱਚ ਵੀ ਤੁਹਾਡੀ ਹੈਲਪ ਕਰਦਾ ਅਗਰ ਤੁਸੀਂ ਰੈਗੂਲਰ ਤਰਬੂਜ ਲੈਂਦੇ ਰਹਿੰਦੇ ਹੋ। ਕਿਉਂ ਉਹਦੇ ਵਿੱਚ ਬੀਟਾ ਕੈਰੋਟੀਨ ਬਹੁਤ ਵਧੀਆ, ਜੋ ਕਿ ਵਿਟਾਮਿਨ ਏ ਜਿਵੇਂ ਸਾਡੇ ਚਮੜੀ ਦੇ ਸੈੱਲਾਂ ਦੀ ਮੁਰੰਮਤ ਕਰਨ ਦੇ ਵਿੱਚ, ਟੁੱਟ ਭੱਜ ਨੂੰ ਜਾਂ ਰਿਪੇਅਰ ਦੇ ਵਿੱਚ ਹੈਲਪ ਕਰਦਾ। ਡਰਾਈ ਚਮੜੀ, ਖੁਸ਼ਕ ਜਿਹੜੀ ਸਾਡੀ ਚਮੜੀ ਹੁੰਦੀ ਹੈ ਅਤੇ ਝੁਰੜੀਆਂ ਪੈ ਜਾਂਦੀਆਂ, ਝੁਰੜੀਆਂ ਨੂੰ ਰੋਕਣ ਦੇ ਵਿੱਚ ਵੀ ਤਰਬੂਜ ਦਾ ਬਹੁਤ ਵੱਡਾ ਯੋਗਦਾਨ ਹੈ ਅਗਰ ਇਹਨੂੰ ਅਸੀਂ ਰੈਗੂਲਰ ਸਹੀ ਮਾਤਰਾ ਦੇ ਵਿੱਚ ਲੈਂਦੇ ਰਹੀਏ। ਔਰ ਇਹਦੇ ਵਿੱਚ ਐਕਸਟਰਾ ਨਮਕ, ਐਕਸਟਰਾ ਮਿੱਠਾ ਵੀ ਜ਼ਿਆਦਾ ਪਾਉਣ ਦੀ ਲੋੜ ਨਹੀਂ ਪੈਂਦੀ। ਅਗਰ ਫਿਰ ਵੀ ਤੁਹਾਨੂੰ ਕਿਤੇ ਜ਼ਿਆਦਾ ਲੱਗੇ ਤਾਂ ਥੋੜ੍ਹੀ ਜਿਹੀ ਮਾਤਰਾ ਦੇ ਵਿੱਚ ਤੁਸੀਂ ਨਮਕ, ਨਿੰਬੂ ਜਾਂ ਕਾਲਾ ਨਮਕ ਪਾ ਸਕਦੇ ਜੀ। ਮਿੱਠੇ ਦੀ ਤਾਂ ਬਿਲਕੁਲ ਲੋੜ ਨਹੀਂ ਹੁੰਦੀ ਕਿ ਕੁਦਰਤੀ ਮਿੱਠਾ ਹੀ ਇਹਦੇ ਵਿੱਚ ਬਹੁਤ ਜ਼ਿਆਦਾ ਹੁੰਦਾ। ਹੁਣ ਸਾਡੇ ਡਾਈਜੈਸਟਿਵ ਸਿਸਟਮ ਨੂੰ, ਜਿਹੜੀ ਪਾਚਨ ਦੀ ਕਿਰਿਆ, ਉਹਦੇ ਵਿੱਚ ਵੀ, ਕਿਉਂਕਿ ਸਾਡੀਆਂ ਇਹਦੇ ਵਿੱਚ ਜਿਹੜੇ ਪੋਲੀਫਿਨੋਲਸ ਨੇ ਉਹ ਸਾਡੀਆਂ ਅੰਤੜੀਆਂ ਦੇ ਵਿੱਚ ਜਿਹੜੇ ਚੰਗੇ ਬੈਕਟੀਰੀਆ ਉਹਨਾਂ ਦੀ ਖੁਰਾਕ ਦਾ ਕੰਮ ਕਰਦੇ ਆ, ਕਿਉਂਕਿ ਤਰਬੂਜ ਜਿਹੜਾ ਇਹਦੇ ਵਿੱਚ ਮੌਜੂਦ ਹੁੰਦੇ ਆ, ਇੱਕ ਪੌਦਿਆਂ ਦੇ ਮਿਸ਼ਰਣ ਹੁੰਦੇ ਆ ਜਿਹਨੂੰ ਅਸੀਂ ਪੋਲੀਫਿਨੋਲਸ ਦਾ ਨਾਮ ਦਿੰਦੇ ਹਾਂ। ਉਹ ਸਾਡੇ ਇਮਿਊਨ ਸਿਸਟਮ ਵਾਸਤੇ ਸਾਡੀਆਂ ਅੰਤੜੀਆਂ ਦੇ ਪੌਸ਼ਟਿਕ ਤੱਤਾਂ ਦੇ ਉਤਪਾਦਨ ਨੂੰ ਵਧਾਉਂਦਾ ਅਤੇ ਚੰਗੇ ਬੈਕਟੀਰੀਆ ਜਿਹੜਾ ਉਹਨਾਂ ਦੀ ਸਿਹਤ ਦਾ ਸਮਰਥਨ ਕਰਦਾ। ਸ਼ੂਗਰ ਵਾਲੇ ਮਰੀਜ਼ ਲਈ ਵੀ ਠੀਕ ਰਹਿੰਦਾ ਹੈ, ਕਿਉਂਕਿ ਇਹਦਾ ਗਲਾਈਸੀਮਿਕ ਲੋਡ ਜਿਹੜਾ ਇੰਨਾ ਜ਼ਿਆਦਾ ਨਹੀਂ ਹੁੰਦਾ। ਪਰ ਫਿਰ ਵੀ ਸ਼ੂਗਰ ਵਾਲੇ ਮਰੀਜ਼ ਨੂੰ ਕੋਈ ਵੀ ਮਿੱਠਾ ਫਲ ਹੈ ਜਿਹੜਾ, ਉਹ ਡਾਕਟਰ ਦੀ ਸਲਾਹ ਨਾਲ ਲੈਣਾ ਚਾਹੀਦਾ, ਕਿਉਂਕਿ ਉਹਦੀ ਮਾਤਰਾ ਦਾ ਧਿਆਨ ਰੱਖਣਾ ਪੈਂਦਾ। ਦੋ ਚਾਰ, ਆਮ ਬੰਦਾ ਤਾਂ ਚਲੋ ਪਲੇਟ ਭਰ ਕੇ ਖਾ ਲੇ, ਦੋ ਪਲੇਟਾਂ ਖਾ ਲੇ, ਕੋਈ ਗੱਲ ਨਹੀਂ, ਲੇਕਿਨ ਸ਼ੂਗਰ ਵਾਲੇ ਮਰੀਜ਼ ਨੂੰ ਬਹੁਤ ਘੱਟ ਮਾਤਰਾ ਦੇ ਵਿੱਚ ਖਾਣਾ ਪੈਂਦਾ ਔਰ ਡਾਕਟਰ ਦੀ ਸਲਾਹ ਨਾਲ ਤੁਹਾਡੀ ਮੈਡੀਸਨ ਕਿਸ ਤਰ੍ਹਾਂ ਦੀ ਚੱਲਦੀ, ਤੁਹਾਡੀ ਸ਼ੂਗਰ ਮੈਨੇਜ ਕਿੱਦਾਂ ਦੀ ਹੈ, ਤੁਸੀਂ ਐਕਸਰਸਾਈਜ਼ ਕਿੰਨੀ ਕਰਦੇ ਜੇ, ਤੁਹਾਡਾ ਸਰੀਰ ਐਕਟਿਵ ਕਿੰਨਾ। ਲੇਕਿਨ ਅਗਰ ਇਹਦੇ ਕੁਝ ਸਾਈਡ ਇਫੈਕਟ ਵੀ ਹੁੰਦੇ ਨੇ, ਅਗਰ ਤੁਸੀਂ ਜ਼ਿਆਦਾ ਖਾਂਦੇ ਹੋ ਤਾਂ ਫਿਰ ਮਾਈਗ੍ਰੇਨ ਜਾਂ ਸਿਰ ਦਰਦ ਵਰਗੇ ਦਾ ਵੀ ਕਾਰਨ ਬਣਦਾ, ਜਾਂ ਕੋਈ ਇਹਦੇ ਵਿੱਚ ਰੈਗਵੀਡ ਸਮੇਤ ਅਗਰ ਐਲਰਜੀ ਕਿਸੇ ਨੂੰ ਹੈਗੀ ਹੈ, ਉਹ ਐਲਰਜੀ ਦਾ ਕਾਰਨ ਵੀ ਬਣ ਸਕਦਾ, ਜਾਂ ਕੋਈ ਪਾਚਨ ਸੰਬੰਧੀ ਸਮੱਸਿਆਵਾਂ ਵੀ ਆ ਸਕਦੀਆਂ ਅਗਰ ਤੁਸੀਂ ਲੋੜ ਤੋਂ ਜ਼ਿਆਦਾ ਖਾਂਦੇ ਹੋ, ਜਾਂ ਕਿਸੇ ਨੂੰ ਇਸ ਦੇ ਕੁਝ ਤੱਤਾਂ ਤੋਂ ਐਲਰਜੀ ਹੈ, ਜਾਂ ਇਸ ਦੇ ਪਰਾਗਨ ਜਿਹੜੇ ਆ ਉਹਨਾਂ ਤੋਂ, ਜਾਂ ਪਰਾਗ ਜਿਹੜੇ ਹੈਗੇ ਆ ਉਹਨਾਂ ਤੋਂ ਅਗਰ ਕਿਸੇ ਨੂੰ ਐਲਰਜੀ ਹੈ। ਅਦਰਵਾਈਜ਼ ਨੋਰਮਲ ਜਿਹੜੇ ਉਹ ਬਹੁਤ ਵਧੀਆ। ਅਗਰ ਲੋੜ ਤੋਂ ਜ਼ਿਆਦਾ ਤੁਸੀਂ ਖਾਂਦੇ ਹੋ ਸਾਰਾ ਦਿਨ, ਹੁਣ ਮੰਨ ਲਓ ਤੁਸੀਂ ਵਾਟਰਮੈਲਨ ਹੀ ਖਾਈ ਜਾਓ ਦੋ ਵਾਰ, ਚਾਰ ਵਾਰ, ਪੰਜ ਵਾਰ, ਪਲੇਟਾਂ ਭਰ ਭਰ ਕੇ, ਤਾਂ ਫਿਰ ਕਈ ਵਾਰੀ ਜਿਵੇਂ ਕਬਜ਼ ਜਾਂ ਪੇਟ ਦਾ ਫੁੱਲਣਾ ਜਾਂ ਇਸ ਤਰ੍ਹਾਂ ਦੇ, ਜਾਂ ਕੋਈ ਲੂਜ਼ ਮੋਸ਼ਨਸ, ਵੋਮਟਿੰਗਸ ਐਵੇਂ ਦੀ ਜਿਹੜੀ ਉਹ ਆ ਜਾਂਦੀ। ਵੈਸੇ ਵੈਰੀ ਰੇਅਰ ਕੇਸਿਸ ਹੁੰਦੇ ਨੇ। ਇਸ ਕਰਕੇ ਇਹਦੀ ਮਾਤਰਾ ਦਾ ਖਾਣ ਦਾ ਵੀ ਧਿਆਨ ਰੱਖੋ, ਔਰ ਬਹੁਤ ਵਧੀਆ ਫਰੂਟ ਹੈਗਾ ਹੈ ਔਰ ਇਹਨੂੰ ਸਹੀ ਤਰੀਕੇ ਨਾਲ ਵਰਤੋ, ਸੁਰੱਖਿਅਤ ਹੈਗਾ ਹੈ। ਔਰ ਸ਼ੂਗਰ ਵਾਲੇ ਮਰੀਜ਼ ਜਿਹੜੇ ਉਹ ਇੱਕ ਵਾਰੀ ਕੋਸ਼ਿਸ਼ ਕਰੋ ਕਿ ਡਾਕਟਰ ਦੀ ਸਲਾਹ ਜ਼ਰੂਰ ਲੈ ਲਓ ਕਿ ਕਿੰਨੀ ਮਾਤਰਾ ਦੇ ਵਿੱਚ ਉਹ ਖਾਣ, ਜਿੱਥੋਂ ਵੀ ਤੁਹਾਡਾ ਕਿਤੇ ਇਲਾਜ ਚੱਲਦਾ। ਸੋ ਉਮੀਦ ਹੈ ਕਿ ਤੁਹਾਨੂੰ ਇਹ ਵਾਟਰਮੈਲਨ ਤਰਬੂਜ ਦੇ ਉੱਪਰ ਜਿਹੜੀ ਆਪਾਂ ਜਾਣ ਪਛਾਣ ਦੀ ਗੱਲ ਕੀਤੀ ਹੈ, ਤੁਹਾਨੂੰ ਠੀਕ ਲੱਗੇਗੀ। ਅਗਰ ਚੰਗਾ ਲੱਗਦਾ ਤਾਂ ਮੇਰੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ। ਤੁਹਾਡੀ ਮਿਹਰਬਾਨੀ, ਸ਼ੁਕਰੀਆ, ਸਤਿ ਸ੍ਰੀ ਅਕਾਲ।